ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਖੜੇ ਹਾਂ ਆਪਣੇ ਪਿੰਡ ਦੇ ਵਿੱਚ, ਪਿੰਡ ਦੀ ਧਰਮਸ਼ਾਲਾ ਦੇ ਵਿੱਚ, ਜਿੱਥੇ ਕਿ ਹਰ ਸਾਲ ਅਖੰਡ ਪਾਠ ਸਾਹਿਬ ਜਿਹੜਾ ਕਰਾਇਆ ਜਾਂਦਾ ਜੀ। ਤੇ Bhagat Ravidas ji de Janam dihare ਦੇ ਵਾਲੇ ਦਿਨ ਜੀ ਅਖੰਡ ਪਾਠ ਸਾਹਿਬ ਦਾ ਜਿਹੜਾ ਭੋਗ ਪਾਇਆ ਜਾਂਦਾ ਹੈ। ਤੇ ਸੰਗਤਾਂ ਦਾ ਇਕੱਠ ਥੋੜੇ ਚਿਰ ਤੱਕ ਕਾਫੀ ਹੋ ਜਾਏਗਾ। ਅਜੇ ਤਾਂ ਸਵੇਰ ਦਾ ਟਾਈਮ ਹੈ ਤੇ ਆਪਾਂ ਅੱਜ ਇੱਥੋਂ ਦਾ ਸਾਰਾ ਵਲੌਗ ਜਿਹੜਾ ਬਣਾ ਕੇ ਤੁਹਾਨੂੰ ਦਿਖਾਵਾਂਗੇ ਜੀ। ਤੇ ਆਏ ਸਾਲ ਨਾਲੇ ਲੰਗਰ ਵੀ ਲਗਾਇਆ ਜਾਂਦਾ ਪੂੜੀਆਂ ਛੋਲਿਆਂ ਦਾ। ਸਾਡੇ ਪਿੰਡ ਦੀ ਤਕਰੀਬਨ ਸਾਨੂੰ ਹੀ ਦੇਖਦੇ ਹੁਣ ਛੱਬੀ ਸਤਾਈ ਸਾਲ ਹੋ ਗਏ ਨੇ ਜੀ, ਇਹ ਪੁਰਾਣੀ ਰਵਾਇਤ ਹੈ। ਇੱਥੇ ਆਏ ਸਾਲ ਜਿਹੜਾ ਪੂੜੀਆਂ ਛੋਲਿਆਂ ਦਾ ਲੰਗਰ ਲਗਾਇਆ ਜਾਂਦਾ, ਪਲੱਸ ਕੜਾਹ ਵੀ, ਕੜਾਹ ਪ੍ਰਸ਼ਾਦ ਵੀ ਬਣਾਇਆ ਜਾਂਦਾ। ਤੇ ਹੁਣ ਚਾਰ ਪੰਜ ਸਾਲ ਤੋਂ ਜਿਹੜਾ ਆਏ ਸਾਲ ਨਗਰ ਕੀਰਤਨ ਵੀ ਕੱਢਿਆ ਜਾਂਦਾ। ਤੇ ਇਸੇ ਤਰ੍ਹਾਂ ਸਾਡੇ ਪਿੰਡ ਦੇ ਨੌਜਵਾਨ ਜੀ, ਸਵੇਰ ਦਾ ਟਾਈਮ ਅਜੇ ਥੋੜੇ ਘੱਟ ਆਏ ਨੇ, ਸਾਰੇ ਸੇਵਾ ਕਰਦੇ ਨੇ ਜੀ। ਤੇ ਬਣੇ ਰਹੋ ਜੀ ਵਲੌਗ ਦੇ ਐਂਡ ਤੱਕ। ਲਓ ਜੀ, ਸੇਵਾ ਦਾ ਕੰਮ ਜਿਹੜਾ ਆਰੰਭ ਹੋ ਗਿਆ ਜੀ, ਸੇਵਾ ਕਰ ਰਹੀਆਂ ਨੇ ਬੀਬੀਆਂ ਤੇ ਪੂੜੀਆਂ ਵਾਸਤੇ ਤਿਆਰੀ ਚੱਲ ਰਹੀ ਹੈ।
ਸਭ ਸੁਖ
ਤੇ ਇੱਧਰ ਜੀ
ਲੋਕ
ਤਿਆਰੀ ਕਰ ਰਹੇ ਨੇ ਛੋਲਿਆਂ ਦੀ ਸਬਜ਼ੀ ਜਿਹੜੀ ਨਾਲ ਤਿਆਰ ਕਰਨੀ, ਤੇ ਇੱਧਰ ਤੇਲ ਰੱਖ ਦਿੱਤਾ ਗਿਆ ਜੀ। ਨਾਲ ਨਾਲ ਮਹਾਰਾਜ ਦੀ ਬਾਣੀ ਚੱਲ ਰਹੀ ਹੈ ਜੀ ਬਾਬਾ ਜੀ ਦੀ।
ਸੰਤਨ ਕਯੋ ਪੁਕਾਰ, ਨਾਨਕ ਤੇ ਭਜ ਮਨਾ, ਭਉ ਨਿਧ ਉਤਰੈ ਪਾਰ। ਸੁਖ ਦੁਖ ਗਹਿ।
ਤੇ ਦੇਖੋ ਜੀ, ਇੱਧਰ ਪੂਰੀਆਂ ਦਾ ਲੰਗਰ ਤਿਆਰ ਹੋ ਰਿਹਾ, ਗਰਮ ਗਰਮ ਕੜਾਹੀ ਦੇ ਵਿੱਚ ਪਾ ਰਹੇ ਨੇ ਜੀ ਪੂਰੀਆਂ। ਤੇ ਇੱਧਰ ਵੀਰ ਕਰ ਰਹੇ ਨੇ ਸੇਵਾ, ਲੈ ਕੇ ਖੜੇ ਨੇ, ਪਾਈ ਜਾਂਦੇ ਨੇ, ਕੱਢੀ ਜਾਂਦੇ ਤੇ ਕਰ ਕਰਕੇ ਇੱਧਰ ਪੂਰੀਆਂ ਇਕੱਠੀਆਂ ਕੀਤੀਆਂ ਹੋਈਆਂ ਨੇ। ਬਸ ਸੰਗਤ ਨੂੰ ਥੋੜੇ ਚਿਰ ਚ ਵਰਤਾ ਦੇਣਗੇ ਜੀ। ਇੱਧਰ ਪਹਿਲਾਂ ਕੱਢ ਕੇ ਰੱਖ ਲਈਆਂ ਨੇ ਜੀ ਪੂਰੀਆਂ ਤੇ ਸੇਵਾ ਚੱਲ ਰਹੀ ਹੈ ਜੀ ਇੱਧਰ। ਲਓ ਜੀ, ਸੰਗਤ ਛਕ ਰਹੀ ਹੈ ਲੰਗਰ ਛੋਲੇ ਪੂੜੀਆਂ ਦਾ ਜੀ, ਤੇ ਵੀਰ ਆਪਣੇ ਕਰ ਰਹੇ ਨੇ ਸੇਵਾ। ਪਿੰਡਾਂ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਕੋਈ ਇਵੈਂਟ ਹੁੰਦੇ ਆ, ਅਖੰਡ ਪਾਠ ਸਾਹਿਬ ਦਾ ਭੋਗ ਜਾਂ ਇਸ ਤਰ੍ਹਾਂ, ਤੇ ਬਹੁਤ ਵਧੀਆ ਲੱਗਦਾ ਜੀ, ਗੁਰਬਾਣੀ ਸੁਣਨ ਨੂੰ ਮਿਲਦੀ ਹੈ ਜੀ ਨਾਲ ਨਾਲ।
ਸਵੇਰ ਤੋਂ ਸ਼ਾਮ ਦਾ ਟਾਈਮ ਹੋ ਚੁੱਕਾ ਜੀ, ਤਕਰੀਬਨ ਤਿੰਨ ਸਾਢੇ ਤਿੰਨ ਦਾ ਟਾਈਮ ਹੈ ਜੀ। ਦੇਖ ਲਓ, ਸੰਗਤ ਅਜੇ ਵੀ ਆ ਰਹੀ ਹੈ, ਲੰਗਰ ਛਕ ਰਹੀ ਹੈ ਤੇ ਇੱਧਰ ਪੂੜੀਆਂ ਅਜੇ ਵੀ ਬਣਾਈਆਂ ਜਾ ਰਹੀਆਂ ਨੇ ਜੀ। ਇਹ ਸੰਗਤ ਦਾ ਇਕੱਠ ਤੇ ਸਹਿਯੋਗ ਬਹੁਤ ਹੈ ਜੀ। ਆਏ ਸਾਲ ਸਾਰੇ ਬਹੁਤ ਖੁਸ਼ੀ ਨਾਲ ਮਤਲਬ ਹਿੱਸਾ ਲੈਂਦੇ ਨੇ ਜੀ ਇਸ ਪ੍ਰੋਗਰਾਮ ਦੇ ਵਿੱਚ। ਆਏ ਸਾਲ ਮਨਾਇਆ ਜਾਂਦਾ ਤੇ ਮਤਲਬ ਸਾਨੂੰ ਆਏ ਸਾਲ ਇਸ ਪ੍ਰੋਗਰਾਮ ਦੀ ਬਹੁਤ ਅਹ, ਖੁਸ਼ੀ ਨਾਲ ਉਡੀਕ ਰਹਿੰਦੀ ਹੈ ਜੀ, ਬਹੁਤ ਤਾਂਘ ਰਹਿੰਦੀ ਹੈ, ਕਿਉਂਕਿ ਆਪਣਾ ਘਰ ਇੱਥੇ ਨੇੜੇ ਹੀ ਆ ਤੇ ਫਿਰ ਅਹ, ਬਹੁਤ ਰੌਣਕ ਲੱਗਦੀ ਹੈ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਦਾ ਲੱਗਾ ਤੁਹਾਨੂੰ ਆ- ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਜੀ। ਜੁੜੇ ਰਹੋ ਆਪਣੇ ਚੈਨਲ ਨਾਲ Jagjit ਬਾਈ vlogs।
ਬਹੁਤ ਸੋਹਣਾ ਲੱਗਦਾ।